Hello guys, welcome to my new vlog. Guys, vlog ਬਣਾਉਣ ਦਾ ਮਨ ਨਹੀਂ ਸੀਗਾ, ਪਰ ਇਹ ਕਿ ਵਲੌਗ ਬਣਾ ਰਹੇ ਹਾਂ, ਚਲੋ, ਕਿਉਂਕਿ ਬਣਾਇਆ ਵੀ ਨਹੀਂ ਸੀਗਾ, ਪਰ ਬਣਾਉਣ ਦਾ ਮਨ ਨਹੀਂ ਸੀਗਾ। ਮਨ ਤਾਂ ਨਹੀਂ ਸੀਗਾ ਕਿ ਕੁਝ ਲੋਕ ਨਾ ਬਹੁਤ ਜ਼ਿਆਦਾ ਗਲਤ ਕਮੈਂਟ ਕਰਦੇ ਨੇ, ਬਹੁਤ ਜ਼ਿਆਦਾ ਗਲਤ ਬੋਲਦੇ ਨੇ ਕਿ ਕਿਸੇ ਨੂੰ ਨਾ ਅੱਗੇ ਵਧਦਾ ਦੇਖਣਾ ਚਾਹੁੰਦੇ ਨਹੀਂ ਹੈਗੇ ਜਾਂ ਕਿਸੇ ਨੂੰ ਦੇਖ ਕੇ ਖੁਸ਼ ਹੈ ਨਹੀਂ ਉਹ ਚੀਜ਼। ਤੇ ਦੂਸਰੀ ਗੱਲ ਇਹ ਕਿ ਜਿਹੜੇ ਸਾਨੂੰ ਕਮੈਂਟ ਕਰਦੇ ਸੀ, ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਦਿਖਾ ਦਿੰਦਾ, ਉਸ ਤੋਂ ਬਾਅਦ ਦੱਸਿਓ। ਦੇਖ ਲਓ ਗਾਈਜ਼, ਅੱਜ ਜੋਤੀ ਨੇ ਪਰੌਂਠੀਆਂ ਬਣਾਈਆਂ ਤੇ ਨਾਲ ਸਬਜ਼ੀ ਪਤਾ ਕਿਹੜੀ ਹੈ? ਤੁਹਾਨੂੰ ਸਬਜ਼ੀ ਦਿਖਾਊਂਗਾ ਨਾ, ਤੁਸੀਂ ਹਿੱਲ ਜਾਓਗੇ। ਤੁਹਾਨੂੰ ਮੈਂ ਸਬਜ਼ੀ ਦਿਖਾਣਾ, ਰੁਕੋ। ਆਹ ਲਓ ਜੀ, ਆਹ ਸਬਜ਼ੀ ਹੈ ਸਾਡੀ। ਸਿਰਫ ਪਰੌਂਠੀ ਤੇ ਚਾਹ ਨਾਲ ਅੱਜ ਅਸੀਂ ਰੋਟੀ ਖਾਣੀ ਹੈ, ਕਿਉਂਕਿ ਗੱਲ ਇਹ ਕਿ ਸਬਜ਼ੀ ਸੁਬਜ਼ੀ ਬਣਾਈ ਨਹੀਂ, ਬਣਾਣੀ ਤਾਂ ਕਾਹਦੀ ਹੈ ਸਬਜ਼ੀ, ਕੀ ਕੰਮ ਹੀ ਨਹੀਂ ਹੋਇਆ ਤੇ ਕੰਮ ਹੀ ਨਹੀਂ ਹੋਇਆ ਤੇ ਸਬਜ਼ੀ ਆਈ ਨਹੀਂ। ਤੇ ਇਸ ਕਰਕੇ ਅੱਜ ਅਸੀਂ ਚਾਹ ਤੇ ਸਿਰਫ ਇਹ ਪ- ਪਰੌਂਠੀ ਬਣਾ ਕੇ, ਨੂਨ ਮਿਰਚ, ਆਹ ਦੇਖੋ, ਨੂਨ ਮਿਰਚ ਵਾਲੀ ਪਰੌਂਠੀ ਬਣਾ ਰਹੇ ਹਾਂ, ਇਹਦੇ ਨਾਲ ਅਸੀਂ ਰੋਟੀ ਖਾਵਾਂਗੇ। ਕੁਛ ਲੋਕ ਬੜੇ ਕਮੈਂਟ ਕਰਦੇ ਨੇ ਕਿ ਹਾਂ, ਤੁਸੀਂ ਇਸ ਤਰ੍ਹਾਂ ਹੋ, ਤੁਸੀਂ ਉਹ, ਤੁਸੀਂ ਜਾਣ ਬੁੱਝ ਕੇ ਆਪਣੀ ਹਾਲਤ ਦਿਖਾਉਂਦੇ ਹੋ, ਇਹ ਆ, ਉਹ ਆ। ਪਰ ਗਾਈਜ਼, ਇਹੋ ਜਿਹਾ ਕੁਛ ਹੈ ਨਹੀਂਗਾ ਕਿ ਅਸੀਂ ਜਾਣ ਬੁੱਝ ਕੇ ਸਭ ਕੁਝ ਕਰੀਏ। ਆਪਾਂ ਜੋਤੀ ਜਾਣ ਬੁੱਝ ਕੇ ਕਰਦੇ ਹਾਂ ਜੀ?
ਹਾਂਜੀ, ਸੌ।
ਅਸੀਂ ਕੁਛ ਵੀ ਇਹ ਜਾਣ ਬੁੱਝ ਕੇ ਨਹੀਂ ਕਰਦੇ, ਜੋ ਚੀਜ਼ ਹੈਗੀ ਤੁਹਾਡੇ ਸਾਹਮਣੇ ਹੀ ਹੈ, ਅਸੀਂ ਜੋ ਕੋਈ ਓਹਲਾ ਥੋੜ੍ਹੀ ਕਰਦੇ ਹਾਂ। ਕੁਛ ਲੋਕ ਇੰਨੇ ਕੁ ਨੈਗੇਟਿਵ ਕਮੈਂਟ ਕਰਨਗੇ ਨਾ, ਕੁਛ ਇਸ ਤਰ੍ਹਾਂ ਦੀ ਗੱਲਾਂ ਵੀ ਕਹਿਣਗੇ ਕਿ ਜਿਹੜੀ ਕਹਿਣੀਆਂ ਨਹੀਂ ਚਾਹੀਦੀਆਂ। ਪਰ ਇਹ ਕਿ ਚਲੋ ਠੀਕ ਆ, ਕਹੀ ਜਾਂਦੋ, ਅਗਲੇ ਦੀ ਸੋਚ ਜਿਹੀ ਜਿਹੀ ਹੈਗੀ ਸੋਚ, ਪਰ ਕਹੀ ਜਾਂਦੋ। ਬਾਕੀ ਆ ਤੁਸੀਂ ਦੇਖ ਲਓ, ਜੇ ਸਾਡੀ ਹਾਲਤ ਵਧੀਆ ਹੋਵੇ ਤੇ ਸਾਡਾ ਘਰ ਇਹੋ ਜਿਹਾ ਹੋਵੇ? ਸਾਡਾ ਘਰ ਤੁਸੀਂ ਦੇਖ ਲਓ ਪਿੱਛੇ, ਆਹ ਉੱਪਰ ਦੇਖੋ, ਆਹ ਚੀਜ਼ ਦੇਖ ਲਿਓ। ਤੇ ਬਾਕੀ ਆਹ ਦੇਖੋ, ਲੈ ਸੈਲਫਾਂ ਵੀ ਖਾਲੀਆਂ ਪਈਆਂ ਨੇ।
ਉਹ ਵੀ ਕਿਰਾਏਦਾਰ।
ਉਹ ਵੀ ਇੱਥੇ ਕਿਰਾਏ ਤੇ ਰਹਿੰਦੇ ਹਾਂ ਅਸੀਂ ਅਸੀਂ ਕੋਈ ਇਹ ਤਾਂ ਹੈ ਨਹੀਂ ਕਿ ਸਾਡਾ ਆਪਣਾ ਵਾ, ਰੈਂਟ ਤੇ ਹੀ ਆ। ਬਾਕੀ ਇਹ ਕਿ ਆਹ ਦੇਖ ਲਓ, ਅੱਜ ਟਾਈਮ ਇੱਦਾਂ ਕੱਢ ਰਹੇ ਆ। ਅਸੀਂ ਟਾਈਮ ਹਰ ਤਰ੍ਹਾਂ ਦਾ ਕੱਢ ਲਈਦਾ, ਪਰ ਗੱਲ ਇਹ ਹੈ ਕਿ ਅਸੀਂ ਕਿਸੇ ਨੂੰ ਉਹ ਇਹ ਨਹੀਂ ਕਰੀਦਾ ਹੁੰਦਾ ਕਿ ਹਾਂ, ਅਸੀਂ ਉਹ ਕੀਤਾ ਜਾਂ ਅਸੀਂ ਅੱਜ ਇੱਦਾਂ ਕੀਤਾ। ਨਾ, ਜਿੱਦਾਂ ਦਾ ਟਾਈਮ ਹੋਇਆ ਉੱਦਾਂ ਦਾ ਟਾਈਮ ਕੱਢ ਲਈਦਾ। ਪਰ ਗੱਲ ਇਹ ਹੈ ਕਿ ਮਾਲਕ ਦੋ ਵਕਤ ਦੀ ਰੋਟੀ ਦਿੰਦਾ ਨਾ, ਬਸ ਇੰਨਾ ਕੁ ਆ। ਬਸ ਇਹ ਵੀ ਅੱਜ ਆਟਾ ਕਿਵੇਂ ਆਇਆ, ਆਟਾ ਕਿਵੇਂ ਆਇਆ ਜੋਤੀ? ਕਿ ਅੱਜ ਕਿੰਨੇ ਦਿਨਾਂ ਬਾਅਦ ਕੰਮ ਹੋਇਆ ਡੈਡੀ ਦਾ?
ਅੱਠ ਅੱਠ ਨੌ ਦਿਨ।
ਅੱਠ ਨੌ ਦਿਨਾਂ ਬਾਅਦ। ਤੇ ਅੱਜ ਪਾਪਾ ਨੇ ਸਿਰਫ ਕ- ਕਿੰਨਾ, ਡੇਢ ਸੌ ਦਾ?
ਸੌ ਰੁਪਏ।
ਸੌ ਰੁਪਏ ਦਾ ਕੰਮ ਹੋਇਆ ਸੀ ਅੱਜ। ਅੱਠ ਦਿਨਾਂ ਬਾਅਦ ਪਾਪਾ ਦਾ ਕੰਮ ਹੋਇਆ, ਅੱਠ ਦਿਨਾਂ ਬਾਅਦ ਸੌ ਰੁਪਏ ਦਾ ਕੰਮ ਹੋਇਆ। ਆਟਾ ਵੀ ਮੁੱਕਿਆ ਸੀਗਾ, ਆ ਥੋੜ੍ਹਾ ਜਿਹਾ ਮੱਕੀ ਦਾ ਆਟਾ ਲੈ ਕੇ ਆਏ ਸੀਗੇ ਅਸੀਂ। ਮੱਕੀ ਦਾ ਆਟਾ ਲੈ ਕੇ ਆਏ ਹਾਂ ਤਾਂ ਜਾ ਕੇ ਕਿ ਅਸੀਂ ਹੁਣ ਸਬਜ਼ੀ ਤਾਂ ਕਿਹੜੀ ਬਣਾਈਏ, ਸਬਜ਼ੀਆਂ ਤਾਂ ਮਹਿੰਗੀਆਂ ਇੰਨੀਆਂ ਤੇ ਲੈਣ ਵਾਲਾ ਕਿਹੜਾ ਜਾਊਗਾ? ਨਾ ਹੋਵੇ ਤਾਂ ਨਾ ਲਈਏ। ਤੇ ਦੂਸ ਫਿਰ ਉਸ ਤੋਂ ਬਾਅਦ ਫਿਰ ਪਾਪਾ
ਤੀਹ ਰੁਪਏ ਦੀ ਗੁੱਛੀ ਹੈ ਮੇਥੀ ਦੀ, ਤਵੇ ਦੀ ਇੱਕ ਗੁੱਛੀ ਤੀਹ ਰੁਪਏ ਦੀ।
ਮੇਥੀ ਦੀ ਤੇ ਮੇਥੀ ਦੀ ਤੀਹ ਰੁਪਏ ਦੀ ਗੁੱਛੀ ਵਿੱਚ ਆਲੂ ਪਾਉਣ ਨੂੰ ਤੇ ਕੀ ਕਰਨਾ ਕੀ ਨਹੀਂ। ਜੇ ਦਾਲ ਵੀ, ਦਾਲ ਕਿੰਨੀ ਕੁ ਖਾ ਲਈਆਂਗੇ? ਹੁਣ ਕੱਲ੍ਹ ਵੀ ਦਾਲ ਬਣ ਕੇ, ਤਿੰਨ ਦਿਨ ਹੋ ਗਏ ਸਾਨੂੰ ਦਾਲ ਖਾਂਦੇ ਨੂੰ। ਜੋ ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਸਾਨੂੰ ਦਾਲ ਖਾਂਦੇ ਨੂੰ। ਪਰ ਇਹ ਕਿ ਅਸੀਂ ਉਹ ਥੋੜ੍ਹੀ ਕੀਤਾ। ਹੁਣ ਕੁਛ ਲੋਕ ਨਾ, ਜੇ ਅਸੀਂ ਕੋਈ ਵੀ ਵੀਡੀਓ ਬਣਾ ਦਾਂਗੇ, ਕੁਛ ਕਰ ਦਾਂਗੇ ਨਾ, ਤਾਂ ਉਹ ਕਮੈਂਟ ਬੜੇ ਨੈਗੇਟਿਵ ਕਰਦੇ ਨੇ ਕਿ ਹੁਣ ਤੁਸੀਂ ਨੈਗੇਟਿਵ ਕਮੈਂਟ ਪਤਾ ਨਹੀਂ ਕਿਉਂ ਕਰਦੇ। ਮੈਂ ਤੇ ਲੋਕਾਂ ਨੂੰ ਪ੍ਰੋਬਲਮ ਪਤਾ ਨਹੀਂ ਕੀ ਆ।
ਜੇ ਹੁਣ ਕਿਸੇ ਨੂੰ ਵੀਡੀਓ ਨਹੀਂ ਚੰਗੀ ਲੱਗਦੀ ਤਾਂ ਚਲੋ ਨਾ ਦੇਖਿਆ ਕਰੋ, ਪਰ ਕਿਸੇ ਨੂੰ ਗਲਤ ਥੋੜ੍ਹੀ ਬੋਲਣਾ ਚਾਹੀਦਾ ਵਾ। ਬਾਕੀ ਇਹ ਕਿ ਅਸੀਂ ਵੀ ਪੂਰੇ ਸੂਰੀ ਹਾਂ, ਅਸੀਂ ਵੀ ਉੱਦਾਂ ਹੀ ਹਾਂ, ਕੋਈ ਅਸੀਂ ਜ਼ਿਆਦਾ ਥੋੜ੍ਹੀ ਉਹ ਥੋੜ੍ਹੀ ਰਈਸ ਥੋੜ੍ਹੀ। ਬਾਕੀ ਤੁਹਾਨੂੰ ਸਾਰਿਆਂ ਨੂੰ ਲੱਗਦਾ ਅਤੇ ਹੁਣ ਮੈਂ ਕੀ ਕਹਿ ਸਕਦਾ ਵਾਂ। ਬਾਕੀ ਜੋਤੀ ਜੋਤੀ ਹੈ, ਇਹਦੀ ਵਿਚਾਰੀ ਦੇਖੋ ਅੱਜ ਤਬੀਅਤ ਇਹਦੀ ਵੀ ਖਰਾਬ ਹੀ ਹੈ। ਬਾਕੀ ਪਰ ਇਹ ਕਿ ਚਲੋ ਫਿਰ ਵੀ ਜੋ ਵੀ ਕੁਛ ਹੈਗਾ ਬਣ ਰਹੀ ਹੈ। ਆਹ ਲਓ ਜੀ, ਆਹ ਦੇਖ ਰਹੇ ਹੋ ਤੁਸੀਂ, ਆਹ ਦੁੱਧ ਆ ਪਿਆ ਵਾ, ਦੇਖੋ ਜੀ ਇੰਨਾ ਕੁ ਦੁੱਧ ਪਿਆ। ਇਹ ਵੀ ਦੁੱਧ ਅਸੀਂ ਕਿੰਨਾ ਲਿਆਂਦਾ ਸੀ ਹੈਂ? ਅੱਧਾ ਕਿਲੋ, ਅੱਧਾ ਕਿਲੋ ਲਿਆਏ ਸੀਗੇ ਡੈਡੀ। ਅੱਧਾ ਕਿਲੋ ਵਿੱਚੋਂ ਆਹ ਬਚੇ ਵਾ, ਜਿਹਦੇ ਵਿੱਚੋਂ ਸਵੇਰੇ ਵੀ ਚਾਹ ਪੀਣੀ ਹੈ। ਸਵੇਰੇ ਪੀਣੀ ਹੈ? ਹਾਂ, ਸਵੇਰੇ ਹੀ ਚਾਹ ਪੀਣੀ ਹੈ ਅਤੇ ਇੱਕ ਵਾਰੀ ਚਾਹ ਹੁਣ ਬਣ ਗਈ ਹੈ ਬਸ। ਆਹ ਇੰਨਾ ਕੁ ਦੁੱਧ ਬਚਿਆ ਹੋਇਆ ਬਸ। ਇਹ ਚੀਜ਼ ਹੈ ਕਿ ਕਿਸੇ ਨੂੰ ਇੱਦਾਂ ਦੇ ਗਲਤ ਕਮੈਂਟ ਨਾ ਕਰਿਆ ਕਰੋ ਕਿ ਕਿਉਂ ਕਿਸੇ ਦਾ ਤੁਸੀਂ ਮਨ ਖਰਾਬ ਕਰਦੇ ਹੋ। ਜੇ ਕਿਸੇ ਦਾ ਮਨ ਖਰਾਬ ਕਰੋਗੇ ਤਾਂ ਫਿਰ ਕੀ ਫਾਇਦਾ ਵਾ? ਤੁਸੀਂ ਤਾਂ ਕਮੈਂਟ ਕਰਕੇ ਚੱਲ ਜਾਓਗੇ, ਪਰ ਗੱਲ ਇਹ ਹੈ ਕਿ ਉਹ ਰੱਬ ਦੇ ਘਰੇ ਵੀ ਜਾਣਾ ਨਾ, ਤੁਸੀਂ ਜਵਾਬ ਉਹਨੂੰ ਵੀ ਦੇਣਾ ਵਾ। ਸਾਨੂੰ ਤਾਂ ਬੋਲ ਦੋਗੇ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਬੋਲ ਕੇ ਚਲੇ ਜਾਓਗੇ, ਪਰ ਉਹ ਰੱਬ ਘਰੇ ਜਵਾਬ ਤੁਸੀਂ ਦੇਣਾ ਵਾ, ਅਸੀਂ ਥੋੜ੍ਹੀ ਦੇਣਾ ਵਾ। ਰੱਬ ਵੀ ਤਾਂ ਸਭ ਕੁਝ ਪੁੱਛੂਗਾ ਕਿ ਹਾਂ ਕੀ ਕਰਕੇ ਆਏ, ਕੀ ਨਹੀਂ ਕਰਕੇ ਆਏ। ਬਾਕੀ ਸਾਡੇ ਘਰ ਦੀ ਹਾਲਤ ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ, ਆਹ ਦੋ ਮੰਜੇ ਵਿਛੇ ਹੋਏ ਨੇ। ਇੱਕ ਮੰਜਾ ਦੇਖੋ, ਉਹਦੀ ਨਵਾਰ ਟੁੱਟੀ ਹੋਈ ਆ, ਉਹਦੀ ਨਵਾਰ ਨਹੀਂ ਪਵਾਈ। ਕਿਉਂ? ਕਿਉਂਕਿ ਹੱਥ ਇੰਨਾ ਕੁ ਟਾਈਟ, ਨਵਾਰ ਕਿੱਥੋਂ ਪਵਾਉਣੀ ਹੈ? ਬਾਕੀ ਤੁਹਾਨੂੰ ਦੱਸਿਆ ਹੀ ਆ, ਜੋ ਵੀ ਕੁਛ ਹੈਗਾ ਰੁੱਖਾ ਸੁੱਕਾ ਇਹੀ ਆ। ਅਤੇ ਇਸ ਲਈ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ, ਰਿਕੁਐਸਟ ਆ ਤੁਹਾਡੇ ਅੱਗੇ। ਬਾਕੀ ਜੇ ਨਹੀਂ ਹਟਣਾ ਤਾਂ ਫਿਰ ਚਲੋ ਤੁਹਾਡੀ ਮਰਜ਼ੀ ਹੈ ਜੀ, ਕਰੀ ਜਾਓ। ਠੀਕ ਹੈ ਜੀ, ਬਾਏ।